ਬਹੁਤ ਹੀ ਪਿਆਰੇ ਬੱਚਿਓ, ਅੱਜ ਆਪਾਂ ਅਗਲੀ ਅਭਿਆਸ ਸ਼ੁਰੂ ਕਰਨ ਜਾ ਰਹੇ ਹਾਂ, ਐਕਸਰਸਾਈਜ਼ ਇੱਕ ਪੁਆਇੰਟ ਦੋ। ਇੱਕ ਪੁਆਇੰਟ ਦੋ ਐਕਸਰਸਾਈਜ਼ ਅਭਿਆਸ ਜਿਹੜੀ ਐਕਸਰਸਾਈਜ਼ ਹੈ, ਇਹ ਸਾਡੀ ਜੋ ਨਵੀਂ ਬੁੱਕ ਆਈ ਹੈ, ਰਿਵਾਈਜ਼ ਐਡੀਸ਼ਨ ਦੋ ਹਜ਼ਾਰ ਚੌਵੀ, ਸੋ ਉਹਦੇ ਅਕੋਰਡਿੰਗ ਇਹ ਇੱਕ ਪੁਆਇੰਟ ਦੋ ਅਭਿਆਸ ਹੈਗੀ ਹੈ। ਜੇਕਰ ਆਪਾਂ ਓਲਡ ਬੁੱਕ ਦੀ ਗੱਲ ਕਰੀਏ ਤਾਂ ਓਲਡ ਬੁੱਕ ਦੇ ਵਿੱਚ ਜਿਹੜੇ ਬੱਚਿਆਂ ਕੋਲ ਪੁਰਾਣੀ ਕਿਤਾਬ ਹੈਗੀ ਆ, ਉਹਦੇ ਵਿੱਚ ਇਹ ਅਭਿਆਸ ਇੱਕ ਦਸ਼ਮਲਵ ਤਿੰਨ ਅਭਿਆਸ ਬਣੇਗੀ। ਸੋ ਜਿਹੜੇ ਬੱਚਿਆਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਉਣ ਵਾਲੀਆਂ ਨੈਕਸਟ ਵੀਡੀਓਜ਼ ਚੈਪਟਰ ਦੀਆਂ ਜਾਂ ਨੈਕਸਟ ਜਿਹੜੇ ਚੈਪਟਰਸ ਦੀਆਂ ਤੁਹਾਡੀਆਂ ਵੀਡੀਓਜ਼ ਜਿਹੜੀਆਂ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਅਭਿਆਸ ਇੱਕ ਦਸ਼ਮਲਵ ਦੋ, ਐਕਸਰਸਾਈਜ਼ ਇੱਕ ਦਸ਼ਮਲਵ ਦੋ ਦੀ ਸ਼ੁਰੂਆਤ ਕਰਦੇ ਹਾਂ। ਸੋ ਇਸ ਅਭਿਆਸ ਵਿੱਚ ਜੋ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ, ਉਹ ਹੈ, ਸਿੱਧ ਕਰੋ ਕਿ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਠੀਕ ਹੈ, ਪੰਜ ਦਾ ਜਿਹੜਾ ਵਰਗਮੂਲ ਹੈ, ਉਹਨੂੰ ਆਪਾਂ ਸਿੱਧ ਕਰਨਾ ਹੈ ਕਿ ਉਹ ਇੱਕ ਅਪਰਿਮੇਯ ਸੰਖਿਆ ਹੈਗੀ ਹੈ, ਇਹ ਕਿਵੇਂ ਹੈਗੀ ਹੈ। ਠੀਕ ਹੈ, ਸੋ ਇਹ ਕੁਐਸਚਨ ਜਿਹੜਾ ਹੈ ਤੁਹਾਨੂੰ ਪੇਪਰ ਐਗਜ਼ਾਮ ਦੇ ਵਿੱਚ ਜਿਹੜਾ ਚਾਰ ਨੰਬਰ ਦਾ ਕੁਐਸਚਨ ਬਣੇਗਾ। ਸੋ ਅੱਜ ਆਪਾਂ ਦੇਖਦੇ ਹਾਂ ਕਿ ਕਿਵੇਂ ਪੰਜ ਦਾ ਵਰਗਮੂਲ ਇੱਕ ਅਪਰਿਮੇਯ ਸੰਖਿਆ ਹੁੰਦੀ ਹੈ, ਕਿਵੇਂ ਆਪਾਂ ਉਹਨੂੰ ਸਿੱਧ ਕਰਨਾ ਹੈ। ਸੋ ਇਸ ਨੂੰ ਸਿੱਧ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਪਰਿਮੇਯ ਸੰਖਿਆਵਾਂ ਕਿਹੜੀਆਂ ਸੰਖਿਆਵਾਂ ਹੁੰਦੀਆਂ ਨੇ। ਸੋ ਜੇਕਰ ਆਪਾਂ ਅਪਰਿਮੇਯ ਸੰਖਿਆਵਾਂ ਦੀ ਗੱਲ ਕਰਦੇ ਹਾਂ, ਠੀਕ ਹੈ, ਤਾਂ ਅਪਰਿਮੇਯ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਸੰਖਿਆਵਾਂ ਦਾ ਦਸ਼ਮਲਵ ਰੂਪ ਅਸ਼ਾਂਤ ਅਨਅਵਿਰਤੀ ਹੋਵੇ। ਅਸ਼ਾਂਤ ਮਤਲਬ ਨਾਨ ਟਰਮੀਨੇਟਿੰਗ, ਨਾਨ ਟਰਮੀਨੇਟਿੰਗ ਜਿਹੜੀਆਂ ਕਦੀ ਖਤਮ ਨਹੀਂ ਹੁੰਦੀਆਂ। ਅਨਅਵਿਰਤੀ ਮਤਲਬ ਨਾਨ ਰਿਪੀਟਿੰਗ, ਠੀਕ ਹੈ, ਜਿਹੜੀਆਂ ਰਿਪੀਟ ਨਾ ਕਰਦੀਆਂ ਹੋਣ, ਠੀਕ ਹੈ, ਉਹ ਸਾਰੀਆਂ ਸੰਖਿਆਵਾਂ ਅਪਰਿਮੇਯ ਸੰਖਿਆਵਾਂ ਹੁੰਦੀਆਂ ਨੇ। ਠੀਕ ਹੈ, ਜਿਵੇਂ ਦੋ ਦਾ ਵਰਗਮੂਲ, ਤਿੰਨ ਦਾ ਵਰਗਮੂਲ, ਪੰਜ ਦਾ ਵਰਗਮੂਲ, ਪਾਈ, ਇਹ ਸਾਰੀਆਂ ਹੀ ਅਪਰਿਮੇਯ ਸੰਖਿਆਵਾਂ ਹਨ, ਕਿਉਂਕਿ ਜਦੋਂ ਆਪਾਂ ਇਹਨਾਂ ਦੇ ਵਰਗਮੂਲ ਹੱਲ ਕਰਦੇ ਹਾਂ ਨਾ, ਤੇ ਇਹਨਾਂ ਦਾ ਵਰਗਮੂਲ ਅਸ਼ਾਂਤ ਰਹਿੰਦਾ ਹੈ, ਮਤਲਬ ਖਤਮ ਨਹੀਂ ਹੁੰਦਾ, ਠੀਕ ਹੈ, ਅੱਗੇ ਚੱਲਦਾ ਹੀ ਜਾਂਦਾ ਹੈ, ਨਾ ਹੀ ਇਹ ਅਨਵਿਰਤੀ ਆਉਂਦਾ ਹੈ। ਠੀਕ ਹੈ, ਅਨਵਿਰਤੀ ਮਤਲਬ ਇਹ ਰਿਪੀਟ ਨਹੀਂ ਕਰੇਗਾ ਇਹਦਾ ਦਸ਼ਮਲਵ ਰੂਪ, ਠੀਕ ਹੈ, ਇਹ ਸਾਡੇ ਕੋਲ ਰਿਪੀਟ ਨਹੀਂ ਕਰੇਗਾ। ਸੋ ਇਸ ਤਰ੍ਹਾਂ ਦੀਆਂ ਸੰਖਿਆਵਾਂ ਸਾਡੇ ਕੋਲ ਜਿਹੜੀਆਂ ਬਣਦੀਆਂ ਨੇ, ਉਹ ਸਾਡੇ ਕੋਲ ਅਪਰਿਮੇਯ ਸੰਖਿਆਵਾਂ ਬਣਦੀਆਂ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਸਾਡੇ ਕੋਲ ਇੱਕ ਥਿਊਰਮ ਯੂਜ਼ ਹੁੰਦੀ ਆ, ਇੱਕ ਪ੍ਰਮੇय ਇੱਕ ਦਸ਼ਮਲਵ ਤਿੰਨ ਦੀ ਵਰਤੋਂ ਕੀਤੀ ਜਾਂਦੀ ਹੈ ਇਸ ਪੰਜ ਦੇ ਵਰਗਮੂਲ ਨੂੰ ਅਪਰਿਮੇਯ ਸਿੱਧ ਕਰਨ ਲਈ। ਉਹਨੂੰ ਆਪਾਂ ਪਹਿਲਾਂ ਦੇਖ ਲਈਏ। ਉਹ ਥਿਊਰਮ ਸਾਨੂੰ ਇਹ ਕਹਿੰਦੀ ਆ ਕਿ ਮੰਨ ਲਓ p ਇੱਕ ਅਭਾਜ ਸੰਖਿਆ ਹੈ, ਜੇਕਰ P A ਦਾ ਵਰਗ ਨੂੰ ਭਾਗ ਕਰਦੀ ਹੈ, ਠੀਕ ਹੈ, ਜੇਕਰ P ਕੋਈ ਇੱਕ ਅਭਾਜ ਸੰਖਿਆ ਹੈ, ਪ੍ਰਾਈਮ ਨੰਬਰ ਹੈ, ਤਾਂ ਉਹ ਜਿਹੜੀ ਸੰਖਿਆ P ਹੈ ਉਹ ਕਿਸੇ ਦੇ ਵਰਗ ਨੂੰ ਭਾਗ ਕਰ ਰਹੀ ਹੈ, ਤਾਂ P A ਨੂੰ ਵੀ ਭਾਗ ਕਰੇਗੀ ਜਿੱਥੇ A ਇੱਕ ਧਨਾਤਮਕ ਸੰਪੂਰਨ ਸੰਖਿਆ ਹੈ। ਸੋ ਇਹ ਸਾਡੀ ਥਿਊਰਮ ਇਹਦੇ ਵਿੱਚ ਵਰਤੋਂ ਹੁੰਦੀ ਹੈ। ਇਹ ਥਿਊਰਮ ਸਾਨੂੰ ਇਹ ਕਹਿੰਦੀ ਆ ਕਿ ਜੇਕਰ P ਕੋਈ ਇੱਕ ਪ੍ਰਾਈਮ ਨੰਬਰ ਹੈ, ਸਾਡੇ ਕੋਲ ਅਭਾਜ ਸੰਖਿਆ ਹੈ, ਜੇਕਰ ਉਹ ਅਭਾਜ ਸੰਖਿਆ A ਦੇ ਵਰਗ ਨੂੰ ਭਾਗ ਕਰਦੀ ਹੈ, ਕਿਸੇ ਸੰਖਿਆ ਦੇ ਵਰਗ ਦੇ ਭਾਗ ਵਰਗ ਨੂੰ ਭਾਗ ਕਰ ਰਹੀ ਹੈ, ਤਾਂ ਉਹ ਜਿਹੜੀ P ਸੰਖਿਆ ਹੈ ਉਹ ਉਸ A ਨੂੰ ਵੀ ਭਾਗ ਕਰੇਗੀ। ਜਿਵੇਂ ਆਪਾਂ ਇੱਕ ਉਦਾਹਰਨ ਲੈ ਲੈਂਦੇ ਹਾਂ, ਠੀਕ ਹੈ। ਉਦਾਹਰਨ ਦੇਖੋ, ਜਿਵੇਂ ਮੈਂ ਕਹਿੰਦਾ ਆ ਕਿ ਤਿੰਨ ਜਿਹੜਾ ਹੈ ਉਹ ਨੌ ਦੇ ਵਰਗ ਨੂੰ ਭਾਗ ਕਰਦਾ ਹੈ। ਸਾਨੂੰ ਪਤਾ ਹੈ ਕਿ ਨੌ ਦਾ ਵਰਗ ਜਿਹੜਾ ਹੈ ਉਹ ਇਕਿਆਸੀ ਹੁੰਦਾ ਹੈ, ਇਕਾਸੀ ਹੁੰਦਾ ਹੈ, ਠੀਕ ਹੈ। ਤਾਂ ਤਿੰਨ ਇਕਿਆਸੀ ਨੂੰ ਭਾਗ ਕਰੇਗਾ, ਠੀਕ ਹੈ। ਜੇਕਰ ਤਿੰਨ ਨੌ ਦੇ ਵਰਗ ਨੂੰ ਭਾਗ ਕਰਦਾ ਹੈ ਤਾਂ ਸਾਨੂੰ ਇਹ ਵੀ ਪਤਾ ਹੈ ਕਿ ਤਿੰਨ ਨੌ ਨੂੰ ਵੀ ਭਾਗ ਕਰੇਗਾ, ਠੀਕ ਹੈ। ਜੇਕਰ ਕੋਈ ਸੰਖਿਆ, ਹੁਣ ਤਿੰਨ ਇੱਕ ਪ੍ਰਾਈਮ ਨੰਬਰ ਹੈ, ਇੱਕ ਅਭਾਜ ਸੰਖਿਆ ਹੈ, ਠੀਕ ਹੈ, ਮੈਂ ਤਿੰਨ ਇੱਕ ਅਭਾਜ ਸੰਖਿਆ ਲਈ, ਉਹ ਨੌ ਦੇ ਵਰਗ ਨੂੰ ਭਾਗ ਕਰ ਰਿਹਾ, ਠੀਕ ਹੈ। ਤੇ ਜੇਕਰ ਉਹ ਨੌ ਦੇ ਵਰਗ ਨੂੰ ਭਾਗ ਕਰਦਾ ਹੈ ਤਾਂ ਤਿੰਨ ਉਸ ਨੰਬਰ, ਉਸ ਸੰਖਿਆ ਨੂੰ ਵੀ, ਨੌ ਨੂੰ ਵੀ ਭਾਗ ਕਰੇਗਾ। ਸੋ ਇਹ ਇਸ ਥਿਊਰਮ ਦਾ ਜਿਹੜਾ ਮੇਨ ਰਿਜ਼ਲਟ ਇਹਦੇ ਵਿੱਚ ਬਣਦਾ ਹੈ। ਇਹਦੀ ਆਪਾਂ ਵਰਤੋਂ ਕਰਾਂਗੇ ਪੰਜ ਦੇ ਵਰਗਮੂਲ ਨੂੰ ਅਪਰਿਮੇय ਸੰਖਿਆ ਸਿੱਧ ਕਰਨ ਲਈ। ਇਸ ਤੋਂ ਇਲਾਵਾ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਅਭਾਜ ਸੰਖਿਆਵਾਂ ਕਿਹੜੀਆਂ ਸੰਖਿਆਵਾਂ ਹੁੰਦੀਆਂ ਨੇ, ਠੀਕ ਹੈ। ਅਭਾਜ ਸੰਖਿਆਵਾਂ ਵੈਸੇ ਤੁਸੀਂ ਬੇਟਾ ਹੁਣ ਤੱਕ ਪੜ੍ਹ ਹੀ ਆਏ ਹੋਗੇ। ਅਭਾਜ ਸੰਖਿਆਵਾਂ ਜਿਹਨੂੰ ਆਪਾਂ ਪ੍ਰਾਈਮ ਨੰਬਰਸ ਕਹਿੰਦੇ ਆ, ਉਹ ਕਿਹੜੀਆਂ ਸੰਖਿਆਵਾਂ ਹੁੰਦੀਆਂ ਨੇ, ਠੀਕ ਹੈ। ਅਭਾਜ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਦੋ ਹੀ ਗੁਣਨਖੰਡ ਹੁੰਦੇ ਨੇ, ਠੀਕ ਹੈ। ਦੋ ਤੋਂ ਜ਼ਿਆਦਾ ਗੁਣਨਖੰਡ ਉਹਨਾਂ ਦੇ ਨਹੀਂ ਹੁੰਦੇ, ਦੋ ਤੋਂ ਜ਼ਿਆਦਾ ਫੈਕਟਰ ਨਹੀਂ ਹੁੰਦੇ, ਠੀਕ ਹੈ। ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਿਹੜੇ ਸਿਰਫ ਆਪਣੇ ਪਹਾੜੇ ਦੇ ਵਿੱਚ ਹੀ ਆਉਂਦੀਆਂ ਨੇ। ਸੋ ਸਭ ਤੋਂ ਪਹਿਲੀ ਅਭਾਜ ਸੰਖਿਆ ਸਾਡੇ ਕੋਲ ਦੋ ਹੁੰਦੀ ਹੈ, ਠੀਕ ਹੈ। ਇਸ ਤੋਂ ਬਾਅਦ ਤਿੰਨ ਹੈ, ਕਿਉਂਕਿ ਦੋ ਸਿਰਫ ਦੋ ਦੇ ਪਹਾੜੇ 'ਚ ਆਉਂਦਾ ਹੈ ਜਾਂ ਜਾਂ ਇਹ ਇੱਕ ਦੇ ਪਹਾੜੇ 'ਚ ਆਉਂਦਾ ਹੈ। ਤਿੰਨ ਵੀ ਇੱਕ ਦੇ ਪਹਾੜੇ 'ਚ ਆਉਂਦਾ ਹੈ ਜਾਂ ਆਪਣੇ ਆਪ ਤਿੰਨ ਦੇ ਪਹਾੜੇ 'ਚ ਆਉਂਦਾ ਹੈ, ਠੀਕ ਹੈ। ਇਸ ਤੋਂ ਬਾਅਦ ਚਾਰ, ਚਾਰ ਅਭਾਜ ਸੰਖਿਆ ਨਹੀਂ ਹੈਗੀ ਕਿਉਂਕਿ ਚਾਰ ਇੱਕ ਦੇ ਪਹਾੜੇ 'ਚ ਵੀ ਆਉਂਦਾ ਹੈ, ਦੋ ਦੇ ਵਿੱਚ ਵੀ ਆ ਜਾਂਦਾ ਹੈ, ਚਾਰ ਦੇ ਵਿੱਚ ਵੀ ਆ ਜਾਂਦਾ ਹੈ। ਸੋ ਇਹਦੇ ਤਿੰਨ ਗੁਣਨਖੰਡ ਬਣ ਜਾਂਦੇ ਨੇ, ਪਰ ਅਭਾਜ ਸੰਖਿਆ ਦੇ ਸਿਰਫ ਦੋ ਹੀ ਗੁਣਨਖੰਡ ਹੁੰਦੇ ਨੇ। ਇਸ ਤੋਂ ਬਾਅਦ ਅਗਲੀ ਅਭਾਜ ਸੰਖਿਆ ਪੰਜ ਹੁੰਦੀ ਹੈ, ਪੰਜ ਤੋਂ ਬਾਅਦ ਸੱਤ, ਸੱਤ ਤੋਂ ਬਾਅਦ ਗਿਆਰਾਂ, ਗਿਆਰਾਂ ਤੋਂ ਬਾਅਦ ਤੇਰਾਂ, ਤੇਰਾਂ ਤੋਂ ਬਾਅਦ ਸਤਾਰਾਂ, ਫਿਰ ਉੱਨੀ। ਸੋ ਇਸ ਤਰ੍ਹਾਂ ਅਭਾਜ ਸੰਖਿਆਵਾਂ ਅੱਗੇ ਚੱਲਦੀਆਂ ਹੀ ਜਾਂਦੀਆਂ ਨੇ। ਸੋ ਇਹ ਜਿਹੜੀਆਂ ਸੰਖਿਆਵਾਂ ਲਿਖੀਆਂ ਨੇ, ਇਹ ਸਾਰੀਆਂ ਅਭਾਜ ਸੰਖਿਆਵਾਂ ਨੇ। ਕਿਉਂ ਅਭਾਜ ਨੇ? ਕਿਉਂਕਿ ਇਹਨਾਂ ਦੇ ਸਿਰਫ ਦੋ ਹੀ ਗੁਣਨਖੰਡ, ਦੋ ਹੀ ਫੈਕਟਰ ਬਣਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜ ਦਾ ਵਰਗਮੂਲ ਇੱਕ ਅਪਰਿਮੇय ਸੰਖਿਆ ਵਾ, ਕਿਵੇਂ ਆਪਾਂ ਸਿੱਧ ਕਰਨੀ ਹੈ।
ਸੋ ਪੰਜ ਦੇ ਵਰਗਮੂਲ ਨੂੰ ਇੱਕ ਅਪਰਿਮੇਯ ਸੰਖਿਆ ਸਿੱਧ ਕਰਨ ਲਈ ਆਪਾਂ ਇਹਦੇ ਬਿਲਕੁਲ ਜਿਹੜਾ ਉਲਟ ਮੰਨ ਕੇ ਚੱਲਣਾ ਹੈ। ਆਪਾਂ ਇਹ ਮੰਨ ਕੇ ਚੱਲਾਂਗੇ ਕਿ ਜਿਹੜਾ ਪੰਜ ਦਾ ਵਰਗਮੂਲ ਹੈ, ਉਹ ਇੱਕ ਪਰਮੇय ਸੰਖਿਆ ਹੈ। ਠੀਕ ਹੈ, ਸੋ ਆਪਾਂ ਸ਼ੁਰੂਆਤ ਕਰਦੇ ਹਾਂ ਸਵਾਲ ਦੀ। ਸੋ ਇਹਦੀ ਸ਼ੁਰੂਆਤ ਦੇ ਵਿੱਚ ਆਪਾਂ ਲਿਖਾਂਗੇ, ਮੰਨ ਲਓ ਪੰਜ ਵਰਗਮੂਲ ਇੱਕ ਪਰਮੇय ਸੰਖਿਆ ਹੈ। ਠੀਕ ਹੈ, ਆਪਾਂ ਇਹ ਮੰਨ ਲਿਆ ਕਿ ਪੰਜ ਦਾ ਵਰਗਮੂਲ ਇੱਕ ਪਰਮੇय ਸੰਖਿਆ ਹੈ। ਠੀਕ ਹੈ, ਹੁਣ ਆਪਾਂ ਪਿਛਲੀ ਕਲਾਸ ਵਿੱਚ ਅੱਠਵੀਂ ਨੌਵੀਂ ਵਿੱਚ ਪੜ੍ਹ ਚੁੱਕੇ ਹਾਂ ਕਿ ਪਰਮੇय ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ। ਪਰਮੇय ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ a ਬਟਾ b ਦੇ ਰੂਪ ਵਿੱਚ ਲਿਖ ਸਕਦੇ ਹਾਂ। ਠੀਕ ਹੈ, ਤੇ ਜੇਕਰ ਪੰਜ ਇਹਨੂੰ ਆਪਾਂ ਮੰਨਿਆ ਕਿ ਇੱਕ ਪਰਮੇय ਸੰਖਿਆ ਹੈ, ਤਾਂ ਇਸ ਤਰ੍ਹਾਂ ਜਿਹੜਾ ਹੈ ਪੰਜ ਦਾ ਵਰਗਮੂਲ ਉਹ a ਬਟਾ b ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਇਹਨੂੰ ਮੈਂ ਬਰਾਬਰ ਕਿਹਦੇ ਮੰਨਾਂਗਾ? A ਬਟਾ b। ਠੀਕ ਹੈ, ਕਿਉਂਕਿ ਪਰਮੇय ਸੰਖਿਆਵਾਂ ਜਿਹੜੀਆਂ ਨੇ ਉਹ ਬਟਿਆਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ। ਠੀਕ ਹੈ, ਜਿੱਥੇ ਕੀ ਹੋਏਗਾ, ਜਿੱਥੇ a ਅਤੇ b a b ਸਹਿ ਅਭਾਜ ਸੰਖਿਆਵਾਂ ਹੋਣਗੀਆਂ, ਸਹਿ ਅਭਾਜ ਸੰਖਿਆਵਾਂ ਹਨ ਅਤੇ b ਦਾ ਮੁੱਲ ਜ਼ੀਰੋ ਨਹੀਂ ਹੋਣਾ ਚਾਹੀਦਾ। ਠੀਕ ਹੈ, ਹੁਣ ਸਾਡੇ ਕੋਲ ਸ਼ਬਦ ਆਇਆ ਸਹਿ ਅਭਾਜ ਸੰਖਿਆਵਾਂ। ਸਹਿ ਅਭਾਜ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੁੰਦਾ। ਠੀਕ ਹੈ, ਸਿਰਫ ਇੱਕੋ ਹੀ ਸਾਂਝਾ ਗੁਣਨਖੰਡ ਹੁੰਦਾ, ਉਹ ਹੁੰਦਾ ਇੱਕ। ਠੀਕ ਹੈ, ਇੱਕ ਤੇ ਹਰੇਕ ਵਿੱਚ ਸਾਂਝਾ ਹੋਣਾ ਹੀ ਹੋਣਾ ਹੈ, ਮੀਨਸ ਕਿ ਜਿਨ੍ਹਾਂ ਦਾ ਮਹੱਤਮ ਸਮਾਵਰਤਕ ਜਿਹੜਾ ਹੁੰਦਾ ਹੈ ਉਹ ਇੱਕ ਹੁੰਦਾ ਹੈ। ਠੀਕ ਹੈ, A ਤੇ B ਸਹਿ ਅਭਾਜ ਸੰਖਿਆਵਾਂ ਨੇ ਕਿਉਂਕਿ ਇਹਨਾਂ ਦੇ ਵਿੱਚ ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੈਗਾ। ਠੀਕ ਹੈ, ਇਸ ਤੋਂ ਬਾਅਦ ਸਾਡੇ ਕੋਲ ਜੇਕਰ ਆਪਾਂ ਇਹਨੂੰ ਮੰਨਿਆ ਹੈ ਕਿ ਇਹ ਪਰਮੇय ਸੰਖਿਆ a ਬਟਾ b ਦੇ ਰੂਪ ਵਿੱਚ ਲਿਖ ਦਿੱਤਾ। ਠੀਕ ਹੈ, ਹੁਣ ਆਪਾਂ ਇਹਨੂੰ ਅੱਗੇ ਸਿੱਧ ਕਰਨ ਲਈ ਇਹਨੂੰ ਦੋਵੇਂ ਪਾਸੇ ਵਰਗ ਕਰਾਂਗੇ। ਠੀਕ ਹੈ, ਦੋਵੇਂ ਪਾਸੇ ਵਰਗ ਕਰਨ ਤੇ ਜਦੋਂ ਆਪਾਂ ਇਹਨਾਂ ਦੋਵੇਂ ਪਾਸੇ ਵਰਗ ਕੀਤਾ ਤੇ ਇਹ ਕੀ ਬਣ ਗਿਆ? ਇਹ ਬਣ ਗਿਆ ਪੰਜ ਦਾ ਵਰਗਮੂਲ ਤੇ ਉਹਦਾ ਵਰਗ ਬਰਾਬਰ a ਬਟਾ b ਤੇ ਉਹਦਾ ਸਾਰੇ ਦਾ ਵਰਗ। ਠੀਕ ਹੈ, ਹੁਣ ਜਦੋਂ ਆਪਾਂ ਇਹਨਾਂ ਨੂੰ ਵਰਗ ਨੂੰ ਹੱਲ ਕਰਾਂਗੇ, ਆਪਾਂ ਪੜ੍ਹ ਚੁੱਕੇ ਹਾਂ ਕਿ ਵਰਗ ਤੇ ਵਰਗਮੂਲ ਇੱਕ ਦੂਜੇ ਨਾਲ ਕੈਂਸਲ ਹੋ ਜਾਂਦੇ ਨੇ। ਠੀਕ ਹੈ, ਇਹਨੂੰ ਜਦੋਂ ਆਪਾਂ ਸੋਲਵ ਕਰਦੇ ਹਾਂ ਤਾਂ ਇਹ ਕਟਿੰਗ ਹੋ ਜਾਂਦੀ ਹੈ ਇਹਨਾਂ ਦੀ। ਸਾਡੇ ਕੋਲ ਪੰਜ ਬਚ ਗਿਆ ਇੱਥੇ ਬਰਾਬਰ। ਇਹ ਜਦੋਂ ਵਰਗ ਆਪਾਂ ਖੋਲਾਂਗੇ, ਠੀਕ ਹੈ, ਘਾਤ ਖੋਲਾਂਗੇ ਤੇ ਦੋਨਾਂ ਤੇ ਚਲੇਗੀ। ਠੀਕ ਹੈ, A ਦਾ ਵਰਗ ਚੱਲ ਜਾਏਗਾ ਬਟਾ B ਦਾ ਵਰਗ ਬਣ ਗਿਆ। B ਦਾ ਵਰਗ ਜਿਹੜਾ ਹੈ ਉਹ ਇੱਥੇ ਭਾਗ ਹੋ ਰਿਹਾ, ਦੂਸਰੀ ਸਾਈਡ ਜਾ ਕੇ ਕੀ ਹੋ ਜਾਏਗਾ? ਗੁਣਾ ਹੋ ਜਾਏਗਾ। ਪੰਜ B ਦਾ ਵਰਗ ਬਰਾਬਰ A ਦਾ ਵਰਗ। ਠੀਕ ਹੈ, ਸੋ ਹੁਣ ਇੱਧਰ ਪੰਜ ਜਿਹੜਾ ਹੈ ਉਹ B ਦੇ ਵਰਗ ਦੇ, ਦੇ ਨਾਲ ਗੁਣਾ ਹੋ ਰਿਹਾ ਤੇ ਦੂਸਰੀ ਸਾਈਡ ਜਾ ਕੇ ਕੀ ਹੋ ਜਾਏਗਾ? ਇਹ A ਦੇ ਵਰਗ ਨੂੰ ਕੀ ਕਰ ਦੇਗਾ? ਭਾਗ ਕਰ ਦੇਗਾ। ਸੋ ਇੱਥੇ ਆਪਣੇ ਕੋਲ ਕੀ ਬਣ ਗਿਆ ਕਿ ਪੰਜ ਜਿਹੜਾ ਆ ਉਹ A ਦੇ ਵਰਗ ਨੂੰ ਭਾਗ ਕਰ ਰਿਹਾ ਹੈ। ਸੋ ਇਸ ਲਾਈਨ ਨੂੰ ਹੁਣ ਆਪਾਂ ਲਿਖਾਂਗੇ ਕਿ ਪੰਜ A ਦੇ ਵਰਗਮੂਲ ਨੂੰ ਵੰਡਦਾ ਹੈ।
ਵੰਡਦਾ ਹੈ, ਠੀਕ ਹੈ। ਵੰਡਦਾ ਦਾ ਮਤਲਬ ਕੀ ਹੋ ਗਿਆ ਕਿ ਉਹ ਉਹਦਾ ਗੁਣਨਖੰਡ ਹੈਗਾ, ਠੀਕ ਹੈ। ਜਾਂ ਆਪਾਂ ਇਹਨੂੰ ਇਹ ਵੀ ਕਹਿ ਸਕਦੇ ਹਾਂ ਕਿ ਪੰਜ a the a ਦੇ ਵਰਗ ਦਾ ਗੁਣਨਖੰਡ ਹੈ। ਗੁਣਨਖੰਡ ਦਾ ਮਤਲਬ ਕੀ ਹੋ ਗਿਆ ਕਿ ਉਹ ਉਹਨੂੰ ਵੰਡਦਾ ਹੈ। ਸੋ ਉਹਨੂੰ ਇਹਨੂੰ ਆਪਾਂ ਹੁਣ ਸਮੀਕਰਨ ਨੰਬਰ ਇੱਕ ਦਾ ਨਾਂ ਦੇ ਦਿੰਦੇ ਹਾਂ। ਜੇਕਰ ਪੰਜ a ਦੇ ਵਰਗ ਦਾ ਗੁਣਨਖੰਡ ਹੈਗਾ, ਜੇਕਰ ਪੰਜ a ਦੇ ਵਰਗ ਨੂੰ ਵੰਡਦਾ ਹੈ, ਤਾਂ ਆਪਾਂ ਥਿਊਰਮ ਪੜ੍ਹੀ ਸੀ ਜਿਹੜੀ ਆਪਾਂ ਪਹਿਲਾਂ ਸਟਾਰਟਿੰਗ ਵਿੱਚ ਡਿਸਕਸ ਕੀਤੀ ਸੀ, ਠੀਕ ਹੈ। ਆਪਾਂ ਡਿਸਕਸ ਕੀਤੀ ਸੀ ਥਿਊਰਮ ਦੇ ਵਿੱਚ ਕਿ ਜੇਕਰ ਕੋਈ ਵੀ ਸੰਖਿਆ ਸਾਡੇ ਕੋਲ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਜੇਕਰ p ਇੱਕ ਅਭਾਜ ਸੰਖਿਆ ਹੈ, ਜੇਕਰ ਉਹ p ਜਿਹੜਾ ਹੈ ਉਹ a ਦੇ ਵਰਗ ਨੂੰ ਵੰਡਦਾ ਆ, ਤਾਂ ਉਹ p ਜਿਹੜਾ ਹੈ ਉਹ a ਨੂੰ ਵੀ ਭਾਗ ਕਰੇਗਾ, ਠੀਕ ਹੈ, a ਨੂੰ ਵੀ ਵੰਡੇਗਾ। ਸੋ ਇੱਥੇ ਹੁਣ ਪੰਜ ਇੱਕ ਅਭਾਜ ਸੰਖਿਆ ਹੈ, ਆਪਾਂ ਪੜ੍ਹ ਚੁੱਕੇ ਹਾਂ ਕਿ ਪੰਜ ਅਭਾਜ ਸੰਖਿਆ ਹੈ। ਪੰਜ ਜੇਕਰ a ਦੇ ਵਰਗ ਨੂੰ ਵੰਡਦਾ ਹੈ ਤਾਂ ਆਪਾਂ ਇਹਨੂੰ ਇਹ ਲਿਖ ਸਕਦੇ ਹਾਂ ਕਿ ਪੰਜ a ਨੂੰ ਵੀ ਵੰਡੇਗਾ, ਠੀਕ ਹੈ, ਪੰਜ a ਨੂੰ ਵੀ ਵੰਡੇਗਾ। ਇਹਨੂੰ ਆਪਾਂ ਸਮੀਕਰਨ ਨੰਬਰ ਇੱਕ ਇਹਨੂੰ ਦੇਣਾ, ਸਮੀਕਰਨ ਨੰਬਰ ਇੱਕ ਇਹਨੂੰ ਨਹੀਂ ਦੇਣਾ, ਠੀਕ ਹੈ। ਸੋ ਆਪਾਂ ਸਮੀਕਰਨ ਨੰਬਰ ਇੱਕ ਜਿਹੜਾ ਹੈ ਉਹ ਇਸ ਸੰਖਿਆ ਨੂੰ ਦੇਵਾਂਗੇ, ਠੀਕ ਹੈ। ਇਸ ਤੋਂ ਬਾਅਦ ਹੁਣ ਸਾਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ ਪੰਜ ਹੈ ਉਹ a ਨੂੰ ਵੰਡਦਾ ਹੈ। ਜੇਕਰ ਪੰਜ a ਨੂੰ ਵੰਡਦਾ ਹੈ, ਠੀਕ ਹੈ, ਤਾਂ ਇਹਦਾ ਮਤਲਬ ਆਪਾਂ ਹੁਣ ਇੱਥੇ ਆਪਾਂ ਇਹ ਮੰਨ ਕੇ ਚੱਲਾਂਗੇ ਕਿ ਮੰਨ ਲਓ ਜਿਹੜਾ a ਹੈਗਾ ਆ ਉਹ ਜੇਕਰ ਪੰਜ ਨੂੰ ਵੰਡਦਾ ਹੈ ਤਾਂ ਉਹਦਾ ਗੁਣਨਖੰਡ ਹੋਏਗਾ, ਤਾਂ ਉਹ ਪੰਜ c ਮੰਨ ਲਿਆ ਉਹਨੂੰ, ਠੀਕ ਹੈ। A ਨੂੰ ਆਪਾਂ ਪੰਜ c ਦੇ ਬਰਾਬਰ ਮੰਨ ਲਿਆ, ਠੀਕ ਹੈ। ਜਿੱਥੇ ਕਿ c ਜਿਹੜਾ ਹੈ, ਇੱਥੇ c ਕੀ ਬਣੇਗਾ, ਇੱਥੇ c ਕੋਈ ਸੰਪੂਰਨ ਸੰਖਿਆ ਹੋਏਗੀ। ਸਮੀਕਰਨ ਸਟਾਰ ਜਿਹੜੀ ਆਪਣੇ ਕੋਲ ਬਣ ਚੁੱਕੀ ਹੈ, ਆਪਾਂ ਉਹਦੇ ਵਿੱਚ a the value ਜਿਹੜੀ ਹੈਗੀ ਆ ਉਹ ਭਰਾਂਗੇ। ਸਮੀਕਰਨ ਸਟਾਰ ਤੋਂ ਸਾਡੇ ਕੋਲ ਜੋ ਵੈਲਿਊ ਬਣੀ ਹੈ ਉਹ ਬਣੀ ਹੈ ਪੰਜ b ਦੀ ਘਾਤ ਦੋ ਬਰਾਬਰ a ਦੀ ਘਾਤ ਦੋ। ਸੋ ਐਸੀ ਸਾਡੇ ਕੋਲ ਸਮੀਕਰਨ ਸਟਾਰ। ਇਹਦੇ ਵਿੱਚ ਆਪਾਂ ਜੋ ਮੰਨ ਕੇ ਚੱਲੇ ਆ ਕਿ a ਦਾ ਮੁੱਲ ਜਿਹੜਾ ਪੰਜ c ਹੈਗਾ, ਸੋ ਇਹ ਆਪਾਂ ਭਰਾਂਗੇ a ਦੀ ਜਗ੍ਹਾ ਤੇ ਪੰਜ c। ਸੋ ਜਦੋਂ ਆਪਾਂ ਮੁੱਲ ਭਰਾਂਗੇ a ਦੀ ਜਗ੍ਹਾ ਤੇ ਪੰਜ c, ਤੇ ਇਹ ਬਣ ਜਾਏਗਾ ਪੰਜ b ਦੀ ਘਾਤ ਦੋ ਬਰਾਬਰ a, a ਦਾ ਮੁੱਲ ਆ ਗਿਆ ਪੰਜ c ਤੇ ਉਹਦੀ ਘਾਤ ਦੋ, ਉਹਦਾ ਵਰਗ। ਇਸ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਇਹ ਵਰਗ ਖੋਲਾਂਗੇ, ਪੰਜ ਦਾ ਵਰਗ ਬਣ ਜਾਏਗਾ ਪੱਚੀ ਤੇ c ਤੇ ਵਰਗ ਜਾਏਗਾ ਤੇ c ਦੀ ਘਾਤ ਦੋ ਬਣਾ ਦੇਗਾ, ਠੀਕ ਹੈ। ਸੋ ਇਸ ਤੋਂ ਬਾਅਦ ਸਾਡੇ ਕੋਲ ਕੀ ਆਏਗਾ ਕਿ ਇਹ ਜਿਹੜਾ ਪੱਚੀ ਹੈ, ਜਿਹੜਾ ਇੱਧਰ ਕੀ ਹੋ ਰਿਹਾ, c ਦੀ ਘਾਤ ਦੋ ਨਾਲ ਗੁਣਾ ਹੋ ਰਿਹਾ, ਦੂਸਰੀ ਸਾਈਡ ਜਾ ਕੇ ਇਹ ਕੀ ਬਣ ਜਾਏਗਾ, ਉਧਰ ਜਾ ਕੇ ਭਾਗ ਹੋ ਜਾਂਦਾ ਹੈ, ਠੀਕ ਹੈ। ਇੱਧਰ ਆਪਣੇ ਕੋਲ c ਦੀ ਘਾਤ ਦੋ ਰਹਿ ਜਾਏਗੀ, ਠੀਕ ਹੈ। ਸੋ ਇਸ ਤੋਂ ਬਾਅਦ ਪੰਜ ਤੇ ਪੱਚੀ ਦੀ ਕਟਿੰਗ ਹੋ ਜਾਏਗੀ ਪੰਜ ਦੇ ਟੇਬਲ ਤੇ, ਠੀਕ ਹੈ।
ਇੱਥੇ ਆਪਣੇ ਕੋਲ ਬਚ ਗਿਆ b ਦੀ ਘਾਤ ਦੋ ਬਟਾ ਕਿੰਨਾ ਰਹਿ ਗਿਆ ਸਾਡੇ ਕੋਲ ਪੰਜ ਬਰਾਬਰ c ਦੀ ਘਾਤ ਦੋ। ਇਸ ਤੋਂ ਬਾਅਦ ਸਾਡੇ ਕੋਲ ਕੀ ਹੈ, ਇੱਥੋਂ ਕੀ ਸਾਡੇ ਕੋਲ ਬਣ ਗਿਆ ਕਿ ਜਿਹੜਾ ਪੰਜ ਹੈ ਉਹ b ਦੀ ਘਾਤ ਦੋ ਨੂੰ ਭਾਗ ਕਰ ਰਿਹਾ, ਠੀਕ ਹੈ, ਪੰਜ b ਦੀ ਘਾਤ ਦੋ ਨੂੰ ਵੰਡਦਾ ਹੈ, ਠੀਕ ਹੈ। ਸੋ ਆਪਾਂ ਥਿਊਰਮ ਪੜ੍ਹੀ ਹੋਈ ਸੀ, ਪ੍ਰਮੇय ਪੜ੍ਹੀ ਹੋਈ ਸੀ ਕਿ ਜੇਕਰ ਕੋਈ ਪੰਜ ਇੱਕ ਸਾਡੇ ਕੋਲ ਅਭਾਜ ਸੰਖਿਆ ਹੈ, ਜੇਕਰ ਉਹਦੇ ਵਰਗ ਨੂੰ ਵੰਡਦਾ ਹੈ, ਠੀਕ ਹੈ, ਤਾਂ ਉਸ ਸੰਖਿਆ ਨੂੰ ਵੀ ਵੰਡੇਗਾ। ਇਹਦਾ ਮਤਲਬ ਹੈ ਕਿ ਪੰਜ b ਨੂੰ ਵੰਡਦਾ ਹੈ, ਠੀਕ ਹੈ। ਜੇ ਉਹਦੇ ਪੰਜ b ਦੇ ਵਰਗ ਨੂੰ ਵੰਡਦਾ ਹੈ ਤਾਂ ਪੰਜ b ਨੂੰ ਵੀ ਵੰਡਦਾ ਹੈ। ਇਹਨੂੰ ਆਪਾਂ ਸਮੀਕਰਨ ਨੰਬਰ ਦੋ ਲਿਖ ਦਵਾਂਗੇ, ਠੀਕ ਹੈ। ਹੁਣ ਆਪਾਂ ਜੋ ਸਮੀਕਰਨ ਨੰਬਰ ਇੱਕ ਜੋ ਪਹਿਲਾਂ ਹੱਲ ਕਰ ਚੁੱਕੇ ਹਾਂ, ਠੀਕ ਹੈ, ਉਹਦੇ ਵਿੱਚ ਆਪਾਂ ਇਹ ਹੱਲ ਕੀਤਾ ਸੀ ਕਿ ਪੰਜ ਜਿਹੜਾ ਉਹ a ਨੂੰ ਵੰਡਦਾ ਹੈ, ਠੀਕ ਹੈ, ਤੇ ਸਮੀਕਰਨ ਦੋ ਦੇ ਵਿੱਚ ਆਪਾਂ ਇਹ ਹੱਲ ਕਰ ਲਿਆ ਕਿ ਪੰਜ b ਨੂੰ ਵੀ ਵੰਡਦਾ ਹੈ। ਤਾਂ ਇੱਥੋਂ ਸਾਡੇ ਕੋਲ ਕੀ ਬਣੇਗਾ ਕਿ ਸਮੀਕਰਨ ਨੰਬਰ ਇੱਕ ਅਤੇ ਦੋ ਤੋਂ ਇੱਥੋਂ ਸਾਡੇ ਕੋਲ ਕੀ ਆ ਗਿਆ ਕਿ ਪੰਜ a ਅਤੇ b ਦੋਹਾਂ ਨੂੰ ਵੰਡਦਾ ਹੈ, ਠੀਕ ਹੈ। ਜੇਕਰ ਪੰਜ a ਅਤੇ b ਦੋਹਾਂ ਨੂੰ ਵੰਡਦਾ ਹੈ, ਇਹਦਾ ਮਤਲਬ ਕੀ ਹੋ ਗਿਆ ਕਿ ਜਿਹੜਾ ਪੰਜ ਹੈਗਾ ਆ ਉਹ a ਅਤੇ b ਦਾ ਸਾਂਝਾ ਗੁਣਨਖੰਡ ਹੈ, ਠੀਕ ਹੈ, ਦੋਨਾਂ ਨੂੰ ਹੀ ਵੰਡਦਾ ਹੈ, ਜਿਹੜਾ ਵੰਡਦਾ ਹੈ ਤਾਂ ਉਹ ਉਹਦਾ ਗੁਣਨਖੰਡ ਹੁੰਦਾ ਹੈ, ਠੀਕ ਹੈ। ਪੰਜ a ਅਤੇ b ਦਾ ਸਾਂਝਾ ਗੁਣਨਖੰਡ ਬਣ ਜਾਏਗਾ। ਪਰੰਤੂ ਇਹਦੇ ਉਲਟ ਆਪਾਂ ਕੀ ਸਟਾਰਟਿੰਗ 'ਚ ਮੰਨਿਆ ਸੀ, ਠੀਕ ਹੈ, ਆਪਾਂ ਇਹ ਮੰਨਿਆ ਸੀ, ਪਰੰਤੂ ਇਹ ਇਸ ਦੇ ਉਲਟ ਹੈਗਾ, ਠੀਕ ਹੈ। ਕੀ ਉਲਟ ਹੈਗਾ? ਆਪਾਂ ਇਹ ਮੰਨਿਆ ਸੀ ਕਿ A ਅਤੇ B starting ਦੇ ਵਿੱਚ ਸਹਿ ਅਭਾਜ ਸੰਖਿਆਵਾਂ ਮੰਨੀਆਂ ਸੀ, ਠੀਕ ਹੈ। ਸੋ ਸਹਿ ਅਭਾਜ ਸੰਖਿਆਵਾਂ ਉਹ ਹੁੰਦੀਆਂ ਨੇ ਜਿਨ੍ਹਾਂ ਵਿੱਚ ਸਾਂਝਾ ਗੁਣਨਖੰਡ ਸਿਰਫ ਇੱਕ ਹੀ ਹੁੰਦਾ ਹੈ, ਜਿਹਨੂੰ ਹੋਰ ਕੋਈ ਸਾਂਝਾ ਗੁਣਨਖੰਡ ਨਹੀਂ ਹੁੰਦਾ, ਠੀਕ ਹੈ। ਤਾਂ ਇਸ ਤਰ੍ਹਾਂ ਸਾਡੇ ਕੋਲ ਕੀ ਆ ਗਿਆ, A ਅਤੇ B ਵਿੱਚ ਇੱਕ ਤੋਂ ਇਲਾਵਾ ਕੋਈ ਸਾਂਝਾ ਗੁਣਨਖੰਡ ਨਹੀਂ ਹੈ, ਠੀਕ ਹੈ। ਸੋ ਇਹ ਸਾਡੇ ਕੋਲ ਕੀ ਮਿਲਿਆ ਫਿਰ ਸਾਨੂੰ, ਆਪਾਂ ਨੂੰ ਇਹ ਮਿਲ ਗਿਆ ਕਿ ਆਪਾਂ ਨੂੰ ਇੱਕ ਤੋਂ ਇਲਾਵਾ ਵੀ ਗੁਣਨਖੰਡ ਕਿਹੜਾ ਆ ਗਿਆ, ਪੰਜ ਆ ਗਿਆ, ਠੀਕ ਹੈ। ਆਪਾਂ ਇਹ ਹੁਣੇ ਜਿਹਾ ਉੱਪਰ ਸਿੱਧ ਕਰ ਲਿਆ ਹੋਇਆ, ਠੀਕ ਹੈ, ਹੱਲ ਕਰ ਲਿਆ ਹੋਇਆ ਕਿ A ਤੇ B ਦੋਨਾਂ ਵਿੱਚ ਪੰਜ ਸਾਂਝਾ ਹੈਗਾ, ਪਰ ਸਟਾਰਟਿੰਗ 'ਚ ਆਪਾਂ ਇਹ ਮੰਨ ਕੇ ਚੱਲੇ ਸੀ ਕਿ A ਅਤੇ B ਦੋਨਾਂ ਵਿੱਚ ਇੱਕ ਹੀ ਸਾਂਝਾ ਹੈਗਾ, ਠੀਕ ਹੈ। ਤੇ ਇਹ ਸਾਨੂੰ ਕੀ ਪ੍ਰਾਪਤ ਹੋਇਆ, ਉਲਟ ਪ੍ਰਾਪਤ ਹੋਇਆ, ਠੀਕ ਹੈ। ਇਹ ਸਾਨੂੰ ਇਸ ਲਈ ਉਲਟ ਪ੍ਰਾਪਤ ਹੋਇਆ, ਕਿਉਂ ਉਲਟ ਪ੍ਰਾਪਤ ਹੋਇਆ ਹੋਇਆ? ਕਿਉਂਕਿ ਆਪਾਂ ਕਿਉਂਕਿ ਅਸੀਂ ਇੱਕ ਤਰੁੱਟੀ ਵਾਲੀ ਗੱਲ ਜਿਹੜੀ ਸੀ ਉਹ ਮੰਨੀ ਹੋਈ ਸੀ। ਠੀਕ ਹੈ, ਉਹ ਕੀ ਮੰਨੀ ਸੀ? ਆਪਾਂ ਇਹ ਮੰਨਿਆ ਸੀ ਕਿ ਪੰਜ ਦਾ ਵਰਗਮੂਲ ਇੱਕ ਪਰਮੇय ਸੰਖਿਆ ਹੈ। ਇਹ ਆਪਾਂ ਤਰੁੱਟੀ ਮੰਨੀ ਸੀ ਸਟਾਰਟਿੰਗ ਦੇ ਵਿੱਚ, ਜਦੋਂ ਆਪਾਂ ਕੁਐਸਚਨ ਜਿਹੜਾ ਸੀ ਸਟਾਰਟ ਕੀਤਾ ਸੀ। ਠੀਕ ਹੈ, ਤਾਂ ਇੱਥੋਂ ਅਸੀਂ ਫਿਰ ਕੀ ਸਿੱਟਾ ਕੱਢਦੇ ਹਾਂ? ਇੱਥੋਂ ਅਸੀਂ ਇਹ ਸਿੱਟਾ ਕਰਦੇ ਹਾਂ ਕਿ ਪੰਜ ਦਾ ਵਰਗਮੂਲ ਇੱਕ ਪਰਮੇय ਸੰਖਿਆ ਨਹੀਂ ਹੈ। ਠੀਕ ਹੈ, ਉਹ ਕਿਹੜੀ ਸੰਖਿਆ ਹੋਏਗੀ? ਉਹ ਇੱਕ ਅਪਰਮੇय ਸੰਖਿਆ ਹੋਏਗੀ। ਇਸ ਲਈ ਅਸੀਂ ਇਹ ਸਿੱਟਾ ਕੱਢਦੇ ਹਾਂ। ਠੀਕ ਹੈ, ਸੋ ਇਹ ਲਾਈਨਾਂ ਇਸੇ ਤਰ੍ਹਾਂ ਹੀ ਲਿਖਣੀਆਂ ਹਨ। ਠੀਕ ਹੈ, ਕਿ ਪੰਜ ਦਾ ਵਰਗਮੂਲ ਇੱਕ ਅਪਰਮੇय ਸੰਖਿਆ ਹੈ। ਸੋ ਇਸ ਤਰ੍ਹਾਂ ਸਾਡਾ ਜਿਹੜਾ ਸਾਰਾ ਸਵਾਲ ਜਿਹੜਾ ਹੈ ਉਹ ਕੰਪਲੀਟ ਹੋਏਗਾ। ਠੀਕ ਹੈ, ਸੋ ਇਸ ਤਰ੍ਹਾਂ ਅਸੀਂ ਜਿਹੜਾ ਆ ਆਪਣਾ ਸਾਰਾ ਜਿਹੜਾ ਕੁਐਸਚਨ ਹੈ ਉਹ ਪ੍ਰੋਪਰ ਵੇ ਨਾਲ ਲਿਖਣਾ ਹੈ, ਸਾਰੀਆਂ ਲਾਈਨਸ ਪ੍ਰੋਪਰ ਹੋਣਗੀਆਂ ਤਾਂ ਫਿਰ ਹੀ ਅਸੀਂ ਜਿਹੜਾ ਹੈ ਕੁਐਸਚਨ ਦੇ ਸਾਨੂੰ ਫੁੱਲ ਮਾਰਕਸ ਮਿਲਣਗੇ। ਇਸ ਤੋਂ ਬਾਅਦ ਸਾਡੇ ਕੋਲ ਸਵਾਲ ਨੰਬਰ ਦੂਸਰਾ ਜਿਹੜਾ ਹੈ ਉਹਦੇ ਵਿੱਚ ਆਪਣੇ ਕੋਲ ਹੈ, ਸਿੱਧ ਕਰੋ ਕਿ ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਇੱਕ ਅਪਰਿਮੇय ਸੰਖਿਆ ਹੈ। ਸੋ ਇਸ ਸਵਾਲ ਨੂੰ ਹੱਲ ਕਰਨ ਲਈ ਆਪਾਂ ਸੇਮ ਉਹੀ ਮੈਥਡ ਜੋ ਪਹਿਲੇ ਸਵਾਲ ਵਿੱਚ ਅਪਲਾਈ ਕੀਤਾ ਸੀ ਉਹੀ ਵਰਤਾਂਗੇ। ਸੋ ਇਸ ਵਿੱਚ ਆਪਾਂ ਮੰਨ ਕੇ ਚੱਲਦੇ ਹਾਂ ਕਿ ਮੰਨ ਲਓ ਤਿੰਨ ਜਮ੍ਹਾਂ ਦੋ ਪੰਜ ਵਰਗਮੂਲ ਇੱਕ ਪਰਿਮੇय ਸੰਖਿਆ ਹੈ। ਠੀਕ ਹੈ, ਆਪਾਂ ਇਹਦੇ ਉਲਟ ਮੰਨ ਕੇ ਚੱਲਣਾ ਹੈ। ਬਣਾਉਣਾ ਆਪਾਂ ਇਹਨੂੰ ਅਪਰਿਮੇय ਹੈ, ਪਰ ਆਪਾਂ ਮੰਨ ਕੇ ਕੀ ਚੱਲੇ ਕਿ ਇਹ ਇੱਕ ਪਰਿਮੇय ਸੰਖਿਆ ਹੈ। ਠੀਕ ਹੈ, ਸੋ ਸਾਨੂੰ ਇਹ ਪਤਾ ਹੈ ਕਿ ਜਿਹੜੀਆਂ ਪਰਿਮੇय ਸੰਖਿਆਵਾਂ ਹੁੰਦੀਆਂ ਨੇ ਉਹ a ਬਟਾ b ਦੇ ਰੂਪ ਵਿੱਚ ਲਿਖੀਆਂ ਜਾਂਦੀਆਂ ਨੇ। ਠੀਕ ਹੈ, ਇਸ ਕਰਕੇ ਆਪਾਂ ਇਹਨੂੰ ਕੀ ਕਵਾਂਗੇ ਕਿ ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਇਹ ਕਿਹਦੇ ਬਰਾਬਰ ਹੋ ਜਾਏਗੀ? A ਬਟਾ b ਦੇ ਬਰਾਬਰ ਹੋ ਜਾਏਗੀ। ਠੀਕ ਹੈ, ਜੇਕਰ ਇਹ a ਬਟਾ b ਦੇ ਬਰਾਬਰ ਹੋਏਗੀ ਤਾਂ ਇੱਥੇ ਆਪਾਂ ਆਹ ਲਾਈਨ ਲਿਖਾਂਗੇ ਕਿ ਜਿੱਥੇ a ਅਤੇ b ਸਹਿ ਅਭਾਜ ਸੰਖਿਆਵਾਂ ਹਨ। ਠੀਕ ਹੈ, ਸਹਿ ਅਭਾਜ ਸੰਖਿਆਵਾਂ ਹਨ, ਸਹਿ ਅਭਾਜ ਸੰਖਿਆਵਾਂ ਜਿਨ੍ਹਾਂ ਵਿੱਚ ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੁੰਦਾ, ਸਿਰਫ ਇੱਕ ਹੀ ਸਾਂਝਾ ਗੁਣਨਖੰਡ ਹੈ। ਠੀਕ ਹੈ, ਸਹਿ ਅਭਾਜ ਸੰਖਿਆਵਾਂ ਹਨ ਅਤੇ b ਜਿਹੜਾ ਹੈ ਉਹ ਜ਼ੀਰੋ ਦੇ ਬਰਾਬਰ ਨਹੀਂ ਹੋਏਗਾ। ਠੀਕ ਹੈ, ਸੋ ਇਸ ਤੋਂ ਬਾਅਦ ਸਾਡੇ ਕੋਲ ਕੀ ਹੈ, ਆਪਾਂ ਇਹਨੂੰ ਫਰਦਰ ਇਸ ਤੋਂ ਅੱਗੇ ਹੱਲ ਕਰਦੇ ਹਾਂ। ਠੀਕ ਹੈ, ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਬਰਾਬਰ a ਬਟਾ b ਹੈ। ਆਪਾਂ ਇੱਥੋਂ ਪੰਜ ਦੇ ਵਰਗਮੂਲ ਦਾ ਮੁੱਲ ਲੱਭ ਲਈਏ।
ਤਿੰਨ ਇਧਰ ਜੁੜ ਰਿਹਾ ਹੈ, ਜੇਕਰ ਮੈਂ ਇਹਨੂੰ ਦੂਸਰੀ ਸਾਈਡ ਖੜਾਂਗਾ, ਠੀਕ ਹੈ, ਤਾਂ ਉਧਰ ਜਾ ਕੇ ਇਹ ਘਟ ਜਾਏਗਾ। ਠੀਕ ਹੈ, ਇੱਧਰ ਮੇਰੇ ਕੋਲ ਦੋ ਜਮਾ ਪੰਜ ਦਾ ਵਰਗਮੂਲ ਰਹਿ ਗਿਆ। ਹੁਣ ਇਹਨੂੰ ਮੈਂ ਹੱਲ ਕਰਨ ਲਈ ਮੈਂ ਇੱਥੇ ਲਘੁੱਤਮ ਲਵਾਂਗਾ, b L C M ਆ ਜਾਏਗਾ। ਠੀਕ ਹੈ, ਸੋ b L C M ਆ ਜਾਏਗਾ। ਕਿਵੇਂ ਹੱਲ ਹੋਏਗਾ? ਇੱਥੇ ਆ ਜਾਏਗਾ a minus ਆ, ਇੱਧਰ ਕ੍ਰਾਸ ਗੁਣਾ ਹੋ ਜਾਏਗਾ। ਠੀਕ ਹੈ, b ਤਿੰਨ ਨਾਲ ਗੁਣਾ ਹੋ ਕੇ ਤਿੰਨ b ਬਣ ਜਾਏਗਾ। ਇਹ ਬਣ ਜਾਏਗਾ a minus ਤਿੰਨ b ਬਟਾ b। ਇੱਧਰ ਆ ਗਿਆ ਦੋ ਪੰਜ ਦਾ ਵਰਗਮੂਲ। ਠੀਕ ਹੈ, ਸੋ ਇੱਥੋਂ ਆਪਾਂ ਮੈਂ ਪੰਜ ਦੇ ਵਰਗਮੂਲ ਦਾ ਮੁੱਲ ਕੱਢਣਾ ਸੀ। ਸੋ ਇੱਥੇ ਮੇਰੇ ਕੋਲ ਦੋ ਇਹਦੇ ਨਾਲ ਗੁਣਾ ਹੋ ਰਿਹਾ, ਜਿਹੜੀ ਸੰਖਿਆ ਇੱਧਰ ਗੁਣਾ ਹੋ ਰਹੀ ਹੈ ਦੂਸਰੀ ਸਾਈਡ ਜਾ ਕੇ ਕੀ ਹੋ ਜਾਂਦੀ ਹੈ? ਭਾਗ ਹੋ ਜਾਂਦੀ ਹੈ, ਮੀਨਸ ਕਿ ਬਟੇ ਚਲੇ ਜਾਂਦੀ ਹੈ। ਬਟੇ ਦੇ ਵਿੱਚ ਪਹਿਲਾਂ ਹੀ ਦੋ b ਪਿਆ ਹੋਇਆ ਤੇ ਇਸ b ਦੇ ਨਾਲ ਇਸ ਦੋ ਨੇ ਜਾ ਕੇ ਗੁਣਾ ਹੋ ਕੇ ਦੋ b ਬਣਾ ਦੇਣਾ ਕਿ ਜਿਹੜਾ ਪੰਜ ਦਾ ਵਰਗਮੂਲ ਹੈ ਉਹ ਕਿਹਦੇ ਬਰਾਬਰ ਆ ਗਿਆ? A ਤਿੰਨ b ਬਟਾ ਦੋ b। ਠੀਕ ਹੈ, ਹੁਣ ਮੈਨੂੰ ਇਹ ਪਤਾ ਆ ਕਿ ਜਿਹੜਾ a ਤੇ b ਕੀ ਨੇ? ਦੋਵੇਂ ਹੀ ਸਹਿਭਾਜ, ਮਤਲਬ ਸੰਪੂਰਨ ਸੰਖਿਆਵਾਂ ਨੇ। ਠੀਕ ਹੈ, ਪਰੰਤੂ a ਅਤੇ b ਸੰਪੂਰਨ ਸੰਖਿਆਵਾਂ ਹਨ। ਠੀਕ ਹੈ, ਸੰਪੂਰਨ ਸੰਖਿਆਵਾਂ ਹਨ। ਜੇਕਰ a ਤੇ b ਦੋਵੇਂ ਹੀ ਸੰਪੂਰਨ ਸੰਖਿਆਵਾਂ ਹਨ, ਠੀਕ ਹੈ, ਤਾਂ ਇਹ ਵੀ ਸੰਪੂਰਨ ਹੈ, ਇਹ ਵੀ ਸੰਪੂਰਨ ਹੈ। ਸੰਪੂਰਨ ਚੋਂ ਸੰਪੂਰਨ ਘਟਾਵਾਂਗੇ ਤਾਂ ਸੰਪੂਰਨ ਸੰਖਿਆ ਹੀ ਆਉਂਦੀ ਹੈ। ਠੀਕ ਹੈ, ਤੇ ਨੀਚੇ ਵੀ ਸੰਪੂਰਨ ਹੈ, ਸੰਪੂਰਨ ਨੂੰ ਸੰਪੂਰਨ ਨਾਲ ਭਾਗ ਕਰਾਂਗੇ। ਠੀਕ ਹੈ, ਤੇ ਇਹਦਾ ਮਤਲਬ ਇਹ ਸਾਰੀ ਮੇਰੇ ਕੋਲ ਕੀ ਬਣ ਗਈ? ਇਹ ਮੇਰੇ ਕੋਲ ਇੱਕ ਪਰਮੇय ਸੰਖਿਆ ਬਣ ਗਈ। ਠੀਕ ਹੈ, ਉੱਪਰ ਵੀ ਸੰਪੂਰਨ ਹੈ, ਥੱਲੇ ਵੀ ਸੰਪੂਰਨ ਹੈ, ਸੰਪੂਰਨ ਨੂੰ ਸੰਪੂਰਨ ਨਾਲ ਭਾਗ ਕਰਨ ਤੇ ਪਰਮੇय ਸੰਖਿਆ ਆਉਂਦੀ ਹੈ। ਠੀਕ ਹੈ, ਇਹਦਾ ਮਤਲਬ ਕੀ ਹੋ ਗਿਆ ਕਿ ਮੇਰੇ ਕੋਲ a ਤਿੰਨ b ਬਟਾ ਦੋ b ਇੱਕ ਪਰਮੇय ਸੰਖਿਆ ਆ ਗਈ। ਠੀਕ ਹੈ, ਇੱਕ ਪਰਮੇय ਸੰਖਿਆ ਹੈ। ਜੇਕਰ ਇਹ ਮੇਰੇ ਕੋਲ ਇੱਕ ਪਰਮੇय ਸੰਖਿਆ ਹੈ ਤੇ ਇਹ ਅੱਗਿਓਂ ਕਿਹਦੇ ਬਰਾਬਰ ਹੈਗੀ ਆ? ਪੰਜ ਦਾ ਵਰਗਮੂਲ। ਠੀਕ ਹੈ, ਇਹਦਾ ਮਤਲਬ ਕੀ ਹੋ ਗਿਆ ਕਿ ਜੇ ਇਹ ਪਰਮੇय ਹੈ ਤੇ ਇਹ ਵੀ ਪਰਮੇय ਹੋਏਗੀ। ਠੀਕ ਹੈ, ਇਹਦਾ ਮਤਲਬ ਹੋ ਗਿਆ ਕਿ ਪੰਜ ਦਾ ਵਰਗਮੂਲ ਇੱਕ ਪਰਮੇय ਸੰਖਿਆ ਹੋ ਗਈ। ਠੀਕ ਹੈ, ਪੰਜ ਦਾ ਵਰਗਮੂਲ ਇੱਕ ਪਰਮੇय ਸੰਖਿਆ ਹੈ, ਪਰ ਸਾਨੂੰ ਪਤਾ ਹੈ ਕਿ ਪੰਜ ਦਾ ਵਰਗਮੂਲ ਤੇ ਪਰਮੇय ਸੰਖਿਆ ਹੁੰਦੀ ਨਹੀਂ ਹੈ। ਠੀਕ ਹੈ, ਪੰਜ ਦਾ ਵਰਗਮੂਲ ਪਰਮੇय ਸੰਖਿਆ ਨਹੀਂ ਹੁੰਦੀ। ਠੀਕ ਹੈ, ਉਹ ਕਿਹੜੀ ਸੰਖਿਆ ਹੁੰਦੀ ਹੈ? ਉਹ ਅਪਰਮੇय ਸੰਖਿਆ ਹੁੰਦੀ ਹੈ। ਠੀਕ ਹੈ, ਸੋ ਆਪਾਂ ਪਰੰਤੂ ਇਹ ਇਸ ਦੇ ਉਲਟ ਹੈ। ਠੀਕ ਹੈ, ਉਲਟ ਕੀ ਹੈ ਕਿ ਪੰਜ ਦਾ ਵਰਗਮੂਲ ਇੱਕ ਅਪਰਮੇय ਸੰਖਿਆ ਹੈ। ਠੀਕ ਹੈ, ਪੰਜ ਦਾ ਵਰਗਮੂਲ ਪਰਮੇय ਸੰਖਿਆ ਨਹੀਂ ਹੁੰਦੀ। ਆਪਾਂ ਪੜ੍ਹ ਚੁੱਕੇ ਹਾਂ ਪਹਿਲੇ ਸਵਾਲ ਵਿੱਚ ਕਿ ਪੰਜ ਦਾ ਵਰਗਮੂਲ ਇੱਕ ਅਪਰਮੇय ਸੰਖਿਆ ਹੈ। ਠੀਕ ਹੈ, ਤੇ ਇਹ ਉਲਟ ਸਾਨੂੰ ਕਿਉਂ ਪ੍ਰਾਪਤ ਹੋਇਆ? ਇਹ ਉਲਟ ਸਾਨੂੰ ਆਪਣੇ ਆਪਣੇ ਗਲਤ ਮੰਨਣ ਕਰਕੇ ਪ੍ਰਾਪਤ ਹੋਇਆ ਹੈ। ਆਪਾਂ ਕੀ ਗਲਤ ਮੰਨਿਆ ਸੀ? ਆਪਾਂ ਇਹ ਗਲਤ ਮੰਨਿਆ ਸੀ ਕਿ ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਇੱਕ ਪਰਿਮੇय ਸੰਖਿਆ ਹੈ। ਠੀਕ ਹੈ, ਕਿ ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਇੱਕ ਪਰਿਮੇय ਸੰਖਿਆ ਹੈ। ਇਹਦਾ ਮਤਲਬ ਕੀ ਹੋ ਗਿਆ ਕਿ ਇਹ ਜਿਹੜੀ ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਇੱਕ ਪਰਿਮੇय ਸੰਖਿਆ ਨਹੀਂ ਹੋਈ, ਇਹ ਕਿਹੜੀ ਸੰਖਿਆ ਹੋਗੀ? ਇਹ ਇੱਕ ਅਪਰਿਮੇय ਸੰਖਿਆ ਹੋਗੀ। ਇਸ ਲਈ ਅਸੀਂ ਇਹ ਸਿੱਟਾ ਕੱਢਦੇ ਹਾਂ ਕਿ ਤਿੰਨ ਜਮ੍ਹਾਂ ਦੋ ਪੰਜ ਦਾ ਵਰਗਮੂਲ ਇੱਕ ਕਿਹੜੀ ਸੰਖਿਆ ਹੋਏਗੀ? ਅਪਰਿਮੇय ਸੰਖਿਆ ਹੈ। ਇਸ ਤਰ੍ਹਾਂ ਸਾਡਾ ਸਵਾਲ ਜਿਹੜਾ ਹੈ ਉਹ ਸਵਾਲ ਨੰਬਰ ਦੂਸਰਾ ਜਿਹੜਾ ਹੈ ਉਹ ਕੰਪਲੀਟ ਹੋ ਜਾਏਗਾ।